ਸੋਚ ਕੇ ਦੇਖੋ, ਦੁਨੀਆ ਨਹੀਂ ਕਮਜ਼ੋਰ ਬਣਾਉਂਦੀ, ਜਦ ਵੀ ਕਮਜ਼ੋਰ ਬਣਾਉਂਦੀ, ਸਾਡੀ ਆਪਣੀ ਸੋਚ ਕਮਜ਼ੋਰ ਬਣਾਉਂਦੀ ਹੈ। ਇਸ ਲਈ ਇਹ ਗੱਲ ਯਾਦ ਰੱਖਣਾ, ਕਹਿੰਦੇ ਤਨ ਦੇ ਉੱਪਰ ਕੱਪੜਾ ਬੇਸ਼ੱਕ ਮਾੜਾ ਹੋਵੇ, ਚੱਲ ਜਾਏਗਾ, ਪਰ ਸੋਚ ਮਾੜੀ ਨਹੀਂ ਹੋਣੀ ਚਾਹੀਦੀ। ਸੋਚ ਹਮੇਸ਼ਾ ਅੱਛੀ ਹੋਣੀ ਚਾਹੀਦੀ ਹੈ। ਜਿਨ੍ਹਾਂ ਦੀ ਸੋਚ ਅੱਛੀ ਹੈ ਨਾ, ਉਹ ਦੇਖਿਆ ਹੈ ਕਿ ਮਾੜੇ ਦਿਨਾਂ ਚੋਂ ਵੀ ਅੱਛੇ ਦਿਨਾਂ ਤੱਕ ਪਹੁੰਚ ਜਾਂਦੇ, ਅਗਰ ਸਾਡੀ ਸੋਚ ਅੱਛੀ ਹੈ, ਸੋਚ ਬੜੀ ਹੈ। ਹੁਣ ਕੀ ਯਾਰ, ਕੀ ਫਾਇਦਾ, ਕੱਪੜਾ ਤਾਂ ਤਨ ਤੇ ਬੜਾ ਹੈ, ਯਾਨੀ ਬੜਾ ਕੀਮਤੀ ਹੈ, ਗੱਡੀ ਤਾਂ ਬਹੁਤ ਬੜੀ ਹੈ, ਕੋਠੀ ਤਾਂ ਬਹੁਤ ਬੜੀ, ਪਰ ਸੋਚ ਹੀ ਅਗਰ ਛੋਟੀ ਹੋਵੇ ਤਾਂ ਇਨਸਾਨ ਜੀਵਨ 'ਚ ਕਦੀ ਸੁਖੀ। ਤਾਂ ਹੀ ਤਾਂ ਅਸੀਂ ਕਈ ਵਾਰ ਦੱਸੀਦਾ ਨਾ ਕਿ जिसकी सोच बड़ी है, वही कुछ बड़ा कर पाएगा, और छोटी सोच रखने वाला तो नीचे ही गिरता। ਕਿ ਜਿਹਦੀ ਸੋਚ ਬੜੀ ਹੈ, ਬੜਾ ਹੀ ਕੁਝ ਕਰ ਪਾਉਂਦਾ ਉਹ। ਨਾਲੇ ਸਾਡੀ ਸੋਚ ਬੜੀ ਕਿਉਂ ਨਹੀਂ ਹੋਣੀ ਚਾਹੀਦੀ? ਕਿਉਂ ਨਾ ਹੋਵੇ ਸਾਡੀ ਸੋਚ ਬੜੀ? ਕਿਉਂਕਿ ਸਾਨੂੰ ਬੜੇ ਦਾਤਾ ਪ੍ਰਮਾਤਮਾ ਪ੍ਰਭੂ ਨੇ ਪੈਦਾ ਕੀਤਾ, ਕੋਈ ਰੱਬ ਛੋਟਾ ਹੈ? ਜੇ ਏਡੇ ਵੱਡੇ ਦਾਤਾ ਨੇ ਸਾਨੂੰ ਪੈਦਾ ਕੀਤਾ ਹੈ ਤਾਂ ਸਾਡੀ ਸੋਚ ਵੀ ਬੜੀ ਹੋਣੀ ਚਾਹੀਦੀ ਹੈ, ਕਿਉਂਕਿ ਸਾਡਾ ਪਿਤਾ ਬਹੁਤ ਬੜਾ ਹੈ। ਜਿੱਦਾਂ ਕਹਿੰਦੇ ਨਾ, ਰਾਜੇ ਦੇ ਬੱਚਿਆਂ ਦੀ ਸੋਚ ਵੀ ਬੜੀ ਹੁੰਦੀ ਹੈ, ਭਿਖਾਰੀ ਦੇ ਬੱਚਿਆਂ ਦੀ ਸੋਚ ਵੀ। ਸੋਚੋ ਜ਼ਰਾ, ਅਗਰ ਭਿਖਾਰੀ ਦਾ ਬੱਚਾ ਗੱਲ ਕਰੇਗਾ ਤਾਂ ਕਿੰਨੀ ਗੱਲ ਕਰੇਗਾ? ਬਾਪੂ, ਸ਼ਾਮ ਨੂੰ ਰੋਟੀ ਮਿਲ ਜਾਊਗੀ ਕਿ ਨਹੀਂ ਢਿੱਡ ਭਰ ਕੇ ਖਾਣ ਨੂੰ? ਤਨ ਤੇ ਕੱਪੜਾ ਮਿਲ ਜਾਊਗਾ ਕਿ ਨਹੀਂ ਪਾਣ ਨੂੰ? ਉਹਦੀ ਸੋਚ ਵੀ, ਕਿਉਂਕਿ ਪਤਾ ਹੈ ਕਿ ਜੇ ਦੋ ਟਾਈਮ ਭਰ ਪੇਟ ਰੋਟੀ ਨਹੀਂ ਮਿਲਦੀ, ਸੋਚ ਵੀ ਉਦਾਂ ਦੀ ਹੋਣੀ ਹੈ। ਤਾਂ ਜ਼ਰਾ ਸੋਚੋ, ਜੇ ਬਾਦਸ਼ਾਹ ਹੈ, ਬਾਦਸ਼ਾਹ ਦੇ ਬੱਚੇ ਦੀ ਸੋਚ ਇਦਾਂ ਨਹੀਂ ਹੋਏਗੀ ਕਿ ਸ਼ਾਮ ਨੂੰ ਰੋਟੀ ਮਿਲਣੀ ਹੈ ਜਾਂ ਨਹੀਂ ਮਿਲਣੀ। ਤਾਂ ਅਸੀਂ ਤੁਹਾਨੂੰ ਵੀ ਕੋਈ ਗੱਲ ਕਵਾਂਗੇ ਕਿ ਆਪਣੀ ਸੋਚ ਨੂੰ ਛੋਟੀ ਨਾ ਰੱਖੋ, ਆਪਣੀ ਸੋਚ ਨੂੰ ਹਮੇਸ਼ਾ ਕੀ ਕਰਨਾ ਹੈ? ਬੜਾ ਰੱਖੋ। ਬੜੀ ਸੋਚ ਦਾ ਮਤਲਬ ਕਿ ਹੰਕਾਰ ਵਾਲੀ ਸੋਚ ਨਹੀਂ। ਬੜੀ ਸੋਚ ਦਾ ਮਤਲਬ ਆਪਣੇ ਹੌਸਲੇ ਨੂੰ ਬੜਾ ਰੱਖੋ, ਆਪਣੇ ਵਿਸ਼ਵਾਸ ਨੂੰ ਹਮੇਸ਼ਾ ਬੜਾ ਰੱਖੋ। ਕਿਉਂਕਿ ਹਜ਼ਰਤ ਅਲੀ ਦੇ ਇੱਥੇ ਤੱਕ ਕਹਿੰਦੇ ਸੀ ਕਿ खुदा से जब भी मांगो, खुदा से जब भी मांगो, अपनी हैसियत देख के नहीं, उसकी रहमत देख कर मांगो। ਕਹਿੰਦੇ ਰੱਬ ਨੂੰ ਦੇਖ ਕੇ ਮੰਗੋ, ਆਪਣੀ ਉਹ ਨਾ ਦੇਖੋ ਕਿ ਮੇਰੀ, ਜਿੱਦਾਂ ਬੰਦਾ ਕਈ ਕਈ ਵਾਰ ਕਹਿ ਦਿੰਦਾ ਨਾ ਕਿ ਮੈਂ ਤਾਂ ਬੜਾ ਨਿੱਕਾ ਜਿਹਾ, ਮੈਂ ਨਿਮਾਣਾ। ਉਹ ਕਹਿੰਦੇ ਨਹੀਂ, ਇਹ ਗੱਲ ਨਹੀਂ ਕਹਿਣੀ, ਜਾਂ ਮੇਰਾ ਘਰ ਗਰੀਬ ਹੈ। ਅਸੀਂ ਕਈ ਵਾਰ ਦੱਸੀਦਾ, ਆਪਣੇ ਘਰ ਨੂੰ ਕਦੀ ਗਰੀਬ ਖਾਨਾ ਨਾ ਕਹੋ। ਸਮਝਦੇ ਹੋ ਕਿ ਨਹੀਂ? ਜੇ ਕਹਿਣਾ ਤਾਂ ਆਪਣੇ ਘਰ ਨੂੰ ਰਹਿਮਤ ਦਾ ਖਾਨਾ ਕਹਿ ਦਿਓ ਕਿ ਘਰ ਮੇਰਾ ਰਹਿਮਤ ਦਾ ਭੰਡਾਰ ਹੈ, ਮੇਰੇ ਘਰ 'ਚ ਰਹਿਮਤਾਂ ਹੀ ਰਹਿਮਤਾਂ ਹੈ, ਬਖਸ਼ਿਸ਼ਾਂ ਹੀ ਬਖਸ਼ਿਸ਼ਾਂ, ਖੁਸ਼ੀਆਂ ਹੀ ਖੁਸ਼ੀਆਂ ਹੈ। ਕਿਉਂਕਿ ਜਿੱਦਾਂ ਦੀ ਅਸੀਂ ਸੋਚ ਰੱਖਣੀ ਹੈ, ਕੁਦਰਤ ਨੇ ਸਾਨੂੰ ਫਲ ਵੀ ਵੈਸਾ ਹੀ ਦੇਣਾ ਹੈ। ਔਰ ਅੱਜ ਇਹ ਚੀਜ਼ ਦਾ ਐਕਸਪੈਰੀਮੈਂਟ ਸਾਇੰਟਿਸਟਾਂ ਨੇ ਵੀ ਕੀਤਾ ਹੈ ਕਿ ਜਿਹੜੀ ਇਨਸਾਨ ਦੇ ਅੰਦਰਲੀ ਸੋਚ ਹੈ, ਉਹਦਾ ਪ੍ਰਭਾਵ ਹਮੇਸ਼ਾ ਬਾਹਰ, ਕਹਿ ਦਿਓ, ਪੈਂਦਾ ਹੈ। ਜ਼ਰਾ ਸਮਝ ਲੈਣਾ ਸਾਰਿਆਂ ਨੇ, ਅਗਰ ਸਾਡੀ ਸੋਚ ਅੰਦਰ ਅੱਛੀ ਹੈ ਤਾਂ ਸਾਡੀ ਬਾਹਰ ਜ਼ਿੰਦਗੀ ਅੱਛੀ ਹੁੰਦੀ ਚਲੀ ਜਾਂਦੀ ਹੈ। ਅਗਰ ਅਸੀਂ ਅੰਦਰ ਹੀ ਬੁਰੀ ਸੋਚ ਲੈ ਕੇ ਬੈਠੇ ਹਾਂ, ਤਾਂ ਫਿਰ ਉਹਦਾ ਪ੍ਰਭਾਵ ਬਾਹਰ ਵੀ। ਸਭ ਤੋਂ ਪਹਿਲਾਂ ਕੀ ਹੋਏਗਾ? ਅੰਦਰ ਬੁਰੀ ਸੋਚ ਹੋਏਗੀ ਤਾਂ ਸਾਡੀਆਂ ਖੁਸ਼ੀਆਂ ਹੁਣੇ ਹੀ ਖਤਮ ਹੋਣੀਆਂ ਸ਼ੁਰੂ ਹੋ ਜਾਣਗੀਆਂ ਕਿ ਨਹੀਂ? ਅਸੀਂ ਬੁਰੀ ਸੋਚ ਰੱਖ ਕੇ ਕਦੀ ਹੱਸ ਪਾਵਾਂਗੇ ਨਹੀਂ, ਕਦੀ ਖੁਸ਼ ਹੋ। ਜਰਾ ਸੋਚ ਕੇ ਦੇਖੋ, ਕੋਈ ਅੰਦਰ ਬੁਰੀ ਸੋਚ ਰੱਖ ਕੇ ਬੰਦਾ ਹੱਸਣ ਦੀ ਕੋਸ਼ਿਸ਼ ਕਰੇ ਤਾਂ ਕਦੀ ਹੱਸ, ਅਗਰ ਹੱਸੇਗਾ ਵੀ ਤਾਂ ਨਕਲੀ ਹਾਸਾ ਹੋਏਗਾ। ਪਰ ਅਗਰ ਇਨਸਾਨ ਦੀ ਅੰਦਰ ਸੋਚ ਵਿਸ਼ਵਾਸ ਵਾਲੀ ਹੈ, ਅਗਰ ਇਨਸਾਨ ਦੀ ਅੰਦਰ ਸੋਚ ਅੱਛੀ ਹੈ, ਤਾਂ ਫਿਰ ਇਨਸਾਨ ਦੇ ਬਾਹਰ ਖੁਸ਼ੀ ਆਪਣੇ ਆਪ ਹੀ। ਕਿਉਂਕਿ ਇਹਨੂੰ ਇਦਾਂ ਸਮਝ ਲਓ, ਹੁਣ ਇੱਕ ਬੰਦਾ ਕੋਈ ਬਿਮਾਰ ਹੈ, ਬੜਾ ਬਿਮਾਰ ਹੈ। ਹੁਣ ਅਗਰ ਕੋਈ ਉਹਨੂੰ ਕਹਿ ਦੇਵੇ, ਆ ਤੇਰੀ ਬਿਮਾਰੀ ਠੀਕ ਹੋਣ ਵਾਲੀ ਆ, ਤੇਰੀ ਬਿਮਾਰੀ ਦਾ ਕੋਈ ਇਲਾਜ, ਭਾਈ ਇਹ ਬਿਮਾਰੀ ਤਾਂ ਜਾਨ ਹੀ ਲੈ ਲੈਂਦੀ ਹੈ। ਇਹ ਗੱਲ ਸੋਚ ਕੇ ਜਾਂ ਇਹ ਗੱਲ ਸੁਣ ਕੇ ਮਰੀਜ਼ ਨੂੰ ਖੁਸ਼ੀ ਮਿਲੇਗੀ ਜਾਂ ਉਦਾਸੀ ਮਿਲੇਗੀ? ਕੀ ਕੀ ਹੋਏਗਾ ਉਹਦੇ ਅੰਦਰ? ਉਹਨੂੰ ਲੱਗਣਾ, ਅੱਛਾ, ਫਿਰ ਤਾਂ ਮੈਂ ਮਰ ਗਿਆ। ਯਾਨੀ ਉਹਦੇ ਅੰਦਰ ਨਿਰਾਸ਼ਾ ਇੰਨੀ ਹੋ ਜਾਏਗੀ ਕਿ ਉਹਦਾ ਸਾਰਾ ਧਿਆਨ ਮੌਤ ਵੱਲ ਹੋਏਗਾ, ਹੁਣ ਮਰਿਆ, ਹੁਣ ਮਰਿਆ। ਤਾਂ ਕਹਿੰਦੇ ਨਾ, ਜਦੋਂ ਮੌਤ ਬਾਰੇ ਸੋਚਾਂਗੇ ਤਾਂ ਜੋ ਡਰ ਗਿਆ ਸਮਝੋ ਫਿਰ ਮਰੇਗਾ ਹੀ। ਤਾਂ ਇੱਕ ਇਨਸਾਨ ਉਹਨੂੰ ਕਹਿੰਦਾ ਕਿ ਫਿਕਰ ਨਾ ਕਰ, ਠੀਕ ਹੈ, ਇਹ ਬਿਮਾਰੀ ਖਤਰਨਾਕ ਹੈ, ਪਰ ਹਰ ਬਿਮਾਰੀ ਦਾ ਇਲਾਜ ਹੁੰਦਾ ਹੈ, ਹਰ ਮੁਸ਼ਕਿਲ ਦਾ ਹੱਲ ਹੁੰਦਾ ਹੈ। ਜਿੱਥੇ ਡਾਕਟਰਾਂ ਦੀ ਦਵਾਈ ਕੰਮ ਨਹੀਂ ਆਂਦੀ, ਉੱਥੇ ਰੱਬ ਦੀ ਰਹਿਮਤ ਕੰਮ ਆਂਦੀ ਹੈ, ਉੱਥੇ ਪ੍ਰਭੂ ਦੀ ਕਿਰਪਾ ਕੰਮ ਆਂਦੀ ਹੈ। ਹੁਣ ਜਦੋਂ ਇਦਾਂ ਦੀ ਗੱਲ ਮਰੀਜ਼ ਨੂੰ ਦੱਸੀ ਜਾਵੇ ਤਾਂ ਉਹਨੂੰ ਹੌਸਲਾ ਹੁੰਦਾ ਕਿ ਨਹੀਂ? ਔਰ ਕਹਿੰਦੇ ਅੰਦਰ ਹੌਸਲਾ ਪੈਦਾ ਹੋਵੇ, ਅੰਦਰ ਖੁਸ਼ੀ ਪੈਦਾ ਹੋਵੇ, ਤਾਂ ਫਿਰ ਇਨਸਾਨ ਬੜੀਆਂ ਬੜੀਆਂ ਤਕਲੀਫਾਂ, ਬੜੀਆਂ ਬੜੀਆਂ ਬਿਮਾਰੀਆਂ ਚੋਂ ਵੀ ਉੱਭਰ। ਤਾਂ ਹੀ ਤਾਂ ਅਸੀਂ ਕਈ ਵਾਰ ਦੱਸੀਦਾ ਕਿ ਡਾਕਟਰ ਅਲੈਕਸਿਸ ਕੈਰਲ ਹੋਏ ਹੈ, ਜਿਨ੍ਹਾਂ ਨੇ ਮੈਡੀਕਲ ਸਾਇੰਸ ਵਿੱਚ ਕਈ ਖੋਜਾਂ ਕੀਤੀਆਂ। ਉਹਨਾਂ ਨੂੰ ਕਿਸੇ ਨੇ ਪੁੱਛਿਆ ਸੀ ਕਿ ਸਭ ਤੋਂ ਬੜੀ ਦਵਾਈ ਕਿਹੜੀ ਹੈ? ਯਾਦ ਹੈ ਨਾ ਉਹ ਕਿਹੜੀ ਦਵਾਈ ਦੱਸਿਆ ਸੀ ਉਹਨਾਂ ਨੇ? ਤਾਂ ਡਾਕਟਰ ਨੇ ਕਿਹਾ ਸੀ, ਕਿਸੇ ਨੇ ਪੱਤਰਕਾਰ ਨੇ ਪੁੱਛਿਆ, ਜੀ ਮੈਡੀਕਲ ਸਾਇੰਸ ਦੇ ਵਿੱਚ ਤੁਸੀਂ ਇੰਨੀਆਂ ਖੋਜਾਂ ਕੀਤੀਆਂ, ਸਾਨੂੰ ਇਹ ਦੱਸੋ ਸਭ ਤੋਂ ਬੜੀ ਦਵਾਈ ਕਿਹੜੀ ਹੈ ਜਿਹੜੀ ਇਨਸਾਨ ਨੂੰ ਠੀਕ ਕਰਨ ਵਾਲੀ ਹੈ? ਤਾਂ ਉਹਨੇ ਇੱਕੋ ਹੀ ਗੱਲ ਕਹੀ ਕਿ ਇਨਸਾਨ ਨੂੰ ਸਵਸਥ ਕਰਨ ਵਾਲੀ ਸਭ ਤੋਂ ਬੜੀ ਦਵਾਈ ਹੈ ਇਨਸਾਨ ਦਾ ਵਿਸ਼ਵਾਸ, ਕਿ ਜੇ ਇਨਸਾਨ ਵਿਸ਼ਵਾਸ ਕਰ ਲਵੇ ਮੈਂ ਠੀਕ ਹੋ ਜਾਣਾ ਹੈ, ਤਾਂ ਫਿਰ ਉਹਦੇ ਅੰਦਰਲੇ ਸੈੱਲ ਜਿਹੜੇ ਹੈ ਨਾ, ਕਿਉਂਕਿ ਬਾਡੀ ਸੈੱਲਾਂ ਤੋਂ ਹੀ ਬਣੀ ਹੋਈ ਹੈ, ਉਹ ਕਹਿੰਦੇ ਉਹਦੇ ਸੈੱਲ ਜਿਹੜੇ ਹੈ ਉਹ ਪੋਜ਼ਿਟਿਵ ਰਿਸਪੌਂਸ ਦੇਣਾ ਸ਼ੁਰੂ ਕਰ ਦਿੰਦੇ ਆ, ਤਾਂ ਉਹਦਾ ਦੁੱਖ ਦੂਰ ਹੁੰਦਾ। ਤੇ ਇੱਕ ਇਨਸਾਨ ਕਹੇ ਮੈਂ ਬਚਣਾ ਹੀ ਨਹੀਂ ਹੈ, ਮੈਂ ਤਾਂ ਮਰ ਗਿਆ, ਮੈਂ ਬਚ ਹੀ ਨਹੀਂ ਸਕਦਾ। ਜੇ ਇਨਸਾਨ ਬੁਰਾ ਸੋਚਣਾ ਸ਼ੁਰੂ ਕਰ ਦੇਵੇ ਤਾਂ ਫਿਰ ਕੀ ਕੀ ਹੋਏਗਾ? ਉਹਦੇ ਜਿਹੜੇ ਬਾਡੀ ਦੇ ਸੈੱਲ ਹੈ ਉਹ ਨੈਗੇਟਿਵ ਰਿਸਪੌਂਸ ਦਿੰਦੇ ਤਾਂ ਹੌਲੀ ਹੌਲੀ ਡਾਊਨ ਹੁੰਦੇ ਚਲੇ ਜਾਂਦੇ। ਇਸ ਲਈ ਬੰਦਾ ਆਪ ਸੋਚ ਕੇ ਦੇਖੇ, ਮੈਂ ਮਰਨਾ ਚਾਹੁੰਦਾ, ਮੈਂ ਮਰਨਾ ਚਾਹੁੰਦਾ, ਇਦਾਂ ਹੀ ਗੱਲ ਕਰੇ ਤਾਂ ਬੰਦੇ ਨੂੰ ਲੱਗਣਾ ਕਿ ਮੇਰੀ ਐਨਰਜੀ ਜੇ ਖਤਮ ਹੋ ਰਹੀ ਹੈ, ਬੰਦਾ ਬੈਠ ਹੀ ਜਾਂਦਾ ਥੱਲੇ। ਪਰ ਜੇ ਬੰਦਾ ਸੋਚੇ ਮੈਂ ਜੀਣਾ ਚਾਹੁੰਦਾ ਹਾਂ, ਮੇਰੇ 'ਚ ਜੀਣ ਦੀ ਸ਼ਕਤੀ ਹੈ, ਤਾਂ ਬੰਦੇ ਅੰਦਰ ਇੱਕ ਜੋਸ਼ ਆਣਾ ਸ਼ੁਰੂ ਹੋ ਜਾਂਦਾ ਕਿ ਨਹੀਂ? ਇਹ ਕੀ ਹੈ? ਸਾਡੇ ਸੈੱਲ ਹੀ ਹੈ ਨਾ। ਜਿੱਦਾਂ ਅਸੀਂ ਬਹੁਤ ਵਾਰ ਦੱਸੀਦਾ ਕਿ ਸਾਡਾ ਮਾਈਂਡ ਰਿਮੋਟ ਦਾ ਕੰਮ ਕਰਦਾ ਤਾਂ ਸਾਡੀ ਬਾਡੀ ਦੇ ਸੈੱਲ ਟੀਵੀ ਦੀ ਤਰ੍ਹਾਂ ਹੈ। ਅਸੀਂ ਰਿਮੋਟ ਤੋਂ ਜਿਹੜਾ ਬਟਨ ਦਬਾਉਣਾ ਹੈ, ਟੀਵੀ ਤੇ ਉਹੀ ਚੈਨਲ ਚੱਲਣਾ ਸ਼ੁਰੂ।
ਹੁਣ ਤੁਸੀਂ ਡਰ ਬਾਰੇ ਸੋਚੋਗੇ, ਫਰਜ਼ ਕਰੋ ਇੱਕ ਬੰਦਾ ਭੂਤ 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 ਕਰੀ ਜਾਵੇ ਤਾਂ ਉਹਦਾ ਸਰੀਰ ਕੰਬਣਾ ਸ਼ੁਰੂ, ਲੈ ਵੀ ਭੂਤ ਹੈ। ਤੇ ਇੱਕ ਇਨਸਾਨ ਕਹਿੰਦਾ ਭਗਵਾਨ ਭਗਵਾਨ ਭਗਵਾਨ, ਤਾਂ ਉਹਦੇ ਅੰਦਰੋਂ ਡਰ ਸਾਰਾ ਖਤਮ ਹੁੰਦਾ ਚਲਾ ਜਾਣਾ। ਕਿਉਂਕਿ ਸਾਡੀ ਸੋਚ ਸਾਨੂੰ ਡਰਾਉਂਦੀ ਵੀ ਹੈ ਤਾਂ ਸਾਡੀ ਸੋਚ ਸਾਨੂੰ ਹਿੰਮਤ ਵੀ। ਇਸ ਲਈ ਸਮਝਦਾਰ ਇਨਸਾਨ ਹਮੇਸ਼ਾ ਉਹ ਵਿਚਾਰ ਆਪਣੇ ਅੰਦਰ ਲਿਆਂਦਾ ਜੋ ਉਹਨੂੰ ਖੁਸ਼ੀ ਦੇਣ ਵਾਲੇ ਹੈ, ਹਿੰਮਤ ਦੇਣ ਵਾਲੇ ਹੈ। ਤਾਂ ਹੀ ਤਾਂ ਗੁਰੂਆਂ ਨੇ ਵੀ ਕਿਹਾ, ਡਰਦਾ ਕਿਉਂ ਹੈ? ਕਿਉਂਕਿ ਉਹ ਰੱਬ, ਉਹ ਸੱਚਾ ਪ੍ਰਭੂ, ਤੂੰ ਮੇਰਾ ਰਾਖਾ। ਉਹ ਜਦੋਂ ਰਾਖਾ ਬੈਠਾ ਤਾਂ ਧਿਆਨ ਉੱਧਰ ਰੱਖ, ਤੈਨੂੰ ਹਿੰਮਤ ਮਿਲੇਗੀ, ਹੌਸਲਾ ਮਿਲੇਗਾ। ਸਮਝਦੇ ਹੋ ਕਿ ਨਹੀਂ? ਇਸ ਲਈ ਅੱਜ ਤੁਸੀਂ ਵੀ ਡਰ ਛੱਡ ਕੇ ਜਾਣਾ ਇੱਥੇ, ਸਮਝਦੇ ਹੋ? ਛੱਡਣਾ ਕਿ ਨਹੀਂ? ਕਿਉਂਕਿ ਅਗਰ ਜੀਵਨ 'ਚ ਖੁਸ਼ੀ ਨਾਲ ਜੀਣਾ ਤਾਂ ਆਪ ਆਪ ਆਪਣੇ ਆਪ ਨੂੰ ਪੁੱਛ ਕੇ ਦੇਖੋ ਕਿ ਡਰਿਆ ਹੋਇਆ ਇਨਸਾਨ ਖੁਸ਼ੀ ਨਾਲ ਜੀ ਸਕਦਾ ਹੈ? ਜਵਾਬ ਦੇਣਾ ਤੁਸੀਂ। ਡਰਿਆ ਹੋਇਆ ਇਨਸਾਨ ਨਾ ਭੋਜਨ ਦਾ ਸਵਾਦ ਲੈ ਸਕਦਾ ਹੈ? ਖਾਣੇ ਦਾ ਸਵਾਦ ਲੈ ਸਕਦਾ ਡਰਿਆ ਹੋਇਆ ਇਨਸਾਨ? ਜਾਂ ਡਰਿਆ ਹੋਇਆ ਇਨਸਾਨ ਸਫ਼ਰ ਦਾ ਆਨੰਦ ਲੈ ਸਕਦਾ ਹੈ? ਹੁਣ ਇੱਕ ਇਨਸਾਨ ਡਰੀ ਜਾਵੇ, ਜਿੱਦਾਂ ਸਮਝ ਲਓ, ਇਦਾਂ ਲੈ ਲਓ ਕਿ ਕਿਸੇ ਨੂੰ ਸ਼ਰਾਬ ਪੀ ਕੇ ਗੱਡੀ ਦੇ ਸਟੀਅਰਿੰਗ ਤੇ ਬਿਠਾ ਦਿਓ ਤੇ ਤੁਸੀਂ ਪਿੱਛੇ ਬਹਿ ਜਾਓ, ਹੁਣ ਲਵੋ ਆਨੰਦ, ਲੈ ਲਓਗੇ ਤੁਸੀਂ? ਤੁਹਾਨੂੰ ਪਤਾ ਨਸ਼ੇ 'ਚ ਹੈ, ਹੁਣ ਗੱਡੀ ਐ ਨੂੰ ਗਈ, ਐ ਨੂੰ ਗਈ, ਹੁਣ ਨਾ ਠੁੱਕ ਜਾਵੇ, ਹੁਣ ਨਾ ਐਕਸੀਡੈਂਟ ਹੋ ਜਾਵੇ। ਉਹ ਡਰ ਦੇ ਵਿੱਚ ਤੁਹਾਨੂੰ ਇਦਾਂ ਦਿਲ ਇੱਦਾਂ ਦਾ ਕਰੇਗਾ ਕਿ ਸਫ਼ਰ ਦਾ ਮਜ਼ਾ ਆਏਗਾ ਹੀ ਨਹੀਂ। ਕਿਸੇ ਵੀ ਚੀਜ਼ ਦਾ ਆਨੰਦ ਬੰਦਾ ਉਦੋਂ ਹੀ ਲੈ ਸਕਦਾ ਜਦੋਂ ਅੰਦਰੋਂ ਬੰਦਾ ਵਿਸ਼ਵਾਸ ਨਾਲ ਭਰਿਆ ਹੋਵੇ। ਜਿੱਦਾਂ ਬੰਦਾ ਕਹਿੰਦਾ ਮੈਨੂੰ ਡਰਾਈਵਰ ਤੇ ਵਿਸ਼ਵਾਸ ਹੈ, ਇਹ ਸਹੀ ਸਲਾਮਤ ਗੱਡੀ ਮੰਜ਼ਿਲ ਤੱਕ ਲੈ ਕੇ ਜਾਏਗਾ, ਤਾਂ ਬੰਦਾ ਅੱਖਾਂ ਬੰਦ ਕਰਕੇ ਸੌਂ ਵੀ ਜਾਂਦਾ ਹੈ। ਨੀਂਦ ਕਦੋਂ ਆਏਗੀ? ਜਦੋਂ ਵਿਸ਼ਵਾਸ ਹੋਏਗਾ ਕਿ ਸਭ ਠੀਕ ਹੈ। ਨਹੀਂ ਤਾਂ ਅਣਜਾਣ ਡਰਾਈਵਰ ਜਿਹਤੇ ਵਿਸ਼ਵਾਸ ਨਾ ਹੋਵੇ ਨਾ, ਉਹਦੇ ਨਾਲ ਬੰਦਾ ਬਈ ਅੱਖਾਂ ਐਂ ਹੀ ਹੁੰਦੀਆਂ, ਕਿਉਂਕਿ ਹਰ ਵੇਲੇ ਕਿਤੇ ਹੁਣ ਨਾ ਕੁਝ ਕਰਦੇ। ਹੋਇਆ ਹੋਏਗਾ ਤੁਹਾਡੇ ਨਾਲ ਵੀ, ਜਦੋਂ ਕੋਈ ਨਵੀਂ ਨਵੀਂ ਗੱਡੀ ਚਲਾਣੀ ਸਿੱਖਦਾ ਹੈ ਨਾ, ਉਹਦੇ ਨਾਲ ਬਹਿ ਕੇ ਕਦੀ ਸੌਂ ਹੀ ਨਹੀਂ ਸਕਦੇ ਤੁਸੀਂ, ਕਿਉਂਕਿ ਡਰ ਹੁੰਦਾ ਹੁਣ ਨਾ ਵੱਜ ਜਾਵੇ, ਹੁਣ ਨਾ ਵੱਜ ਜਾਵੇ। ਤਾਂ ਜਿਹੜੇ ਵਾਕਫ ਹੈ, ਜਾਣਕਾਰ ਹੈ, ਵਿਸ਼ਵਾਸ ਹੁੰਦਾ, ਤਾਂ ਬੰਦਾ ਆਰਾਮ ਨਾਲ ਅੱਖਾਂ ਬੰਦ ਕਰਕੇ ਗਾਣੇ ਸੁਣਦਾ ਹੈ, ਮਿਊਜ਼ਿਕ ਸੁਣਦਾ ਹੈ ਔਰ ਆਰਾਮ ਨਾਲ ਕੋਈ ਕਿਤਾਬ ਪੜ੍ਹਦਾ ਹੈ, ਕੋਈ ਅਖਬਾਰ ਪੜ੍ਹਦਾ, ਕੋਈ ਸੌਂ ਵੀ ਜਾਂਦਾ ਹੈ। ਇਹ ਗੱਲ ਕੀ ਹੁੰਦੀ ਹੈ? ਜਿੱਥੇ ਵਿਸ਼ਵਾਸ ਹੈ, ਸਫ਼ਰ ਦਾ ਆਨੰਦ ਵੀ ਫੇਰ ਹੀ ਆਏਗਾ ਕਿ ਨਹੀਂ? ਹੁਣ ਚਲੋ ਫਰਜ਼ ਕਰੋ ਤੁਹਾਨੂੰ ਇੱਕ ਸਵਾਲ ਪੁੱਛੀਏ, ਤੁਹਾਨੂੰ ਬੜੀ ਭੁੱਖ ਲੱਗੀ ਹੋਈ ਹੈ, ਤੁਹਾਨੂੰ ਬੜੀ ਭੁੱਖ ਲੱਗੀ ਹੋਈ ਹੈ, ਤੁਸੀਂ ਬੈਠੇ ਹੋ ਕਿ ਕੋਈ ਕਿਤੇ ਉਹ ਖਾਣਾ ਆ ਜਾਵੇ, ਕਿਤੇ ਉਹ ਭੋਜਨ ਆ ਜਾਵੇ, ਤਾਂ ਅਚਾਨਕ ਤੁਸੀਂ ਦੇਖਦੇ ਹੋ ਸਾਹਮਣੇ ਇੱਕ ਆਦਮੀ ਤੁਰਿਆ ਆ ਰਿਹਾ ਜਿਹੜਾ ਤੁਹਾਡਾ ਜਾਨੀ ਦੁਸ਼ਮਣ ਹੈ, ਤੁਹਾਨੂੰ ਮਾਰਨਾ ਚਾਹੁੰਦਾ ਹੈ। ਹੁਣ ਉਹ ਆ ਕੇ ਤੁਹਾਡੇ ਮੂਹਰੇ ਥਾਲੀ ਰੱਖ ਦਿੰਦਾ, ਲੈ ਭਾਈ ਖਾ ਲੈ। ਇਹ ਤਾਂ ਮੈਨੂੰ ਮਾਰਨਾ ਚਾਹੁੰਦਾ, ਕਿਤੇ ਜ਼ਹਿਰ ਜ਼ੋਰ ਤਾਂ ਨਹੀਂ ਪਾਇਆ ਇਹਨੇ। ਖਾਣੇ ਦਾ ਸਵਾਦ ਲੈ ਲਓਗੇ ਤੁਸੀਂ? ਸਮਝਦੇ ਹੋ ਕਿ ਨਹੀਂ? ਕਿਉਂਕਿ ਉਹ ਬੰਦੇ ਤੇ ਵਿਸ਼ਵਾਸ ਹੀ ਹੈ ਨਹੀਂ, ਤਾਂ ਅਸੀਂ ਸਵਾਦ ਵੀ। ਹੁਣ ਅਗਰ ਕੋਈ ਆਪਣਾ ਪਿਆਰਾ ਸੁੱਕੀ ਰੋਟੀ ਵੀ ਦੇ ਦੇਵੇ ਨਾ ਅਚਾਰ ਨਾਲ, ਲੈ ਭਈ ਆ ਬੇਹੀ ਰੋਟੀ ਹੈ ਰਾਤ ਦੀ, ਅਚਾਰ ਨਾਲ ਇਹ ਖਾ ਲੈ, ਉਹ ਲਿਆ ਵੀ ਬੜੀ ਭੁੱਖ ਲੱਗੀ, ਸ਼ੁਕਰੀਆ ਤੇਰਾ। ਬੰਦਾ ਅਚਾਰ ਨਾਲ ਰੋਟੀ ਵੀ ਬੜੇ ਸਵਾਦ ਨਾਲ, ਕਿਉਂਕਿ ਵਿਸ਼ਵਾਸ ਹੈ ਕਿ ਅੱਗੇ ਮੇਰਾ ਪਿਆਰਾ ਆਇਆ ਲੈ ਕੇ। ਦੱਸਣਾ ਕੀ ਚਾਹੁੰਦੇ, ਜਿੱਥੇ ਪਿਆਰ ਹੈ, ਵਿਸ਼ਵਾਸ ਹੈ, ਉੱਥੇ ਰੁੱਖੀਆਂ ਰੋਟੀਆਂ ਵੀ ਸਵਾਦ। ਤਾਂ ਜਿੱਥੇ ਪਿਆਰ ਵਿਸ਼ਵਾਸ ਹੀ ਨਹੀਂ ਹੈ, ਉੱਥੇ 36 ਪ੍ਰਕਾਰ ਦੇ ਪਕਵਾਨ ਵੀ ਬੰਦਾ ਖਾ, ਕਿਉਂਕਿ ਪਤਾ ਹੀ ਨਹੀਂ ਇਹਦੇ 'ਚ ਕੀ ਹੋਣਾ।
ਕਿਉਂਕਿ ਸਾਡੇ ਕੋਲ ਤਾਂ ਬੇਨਤੀ ਆਉਂਦੀ ਰਹਿੰਦੀ, ਮਾਲਕੋ ਫਲਾਨਾ ਕੋਈ ਗੁਆਂਢੀ ਕਦੀ ਘਰ 'ਚ ਨਹੀਂ ਵੜਿਆ, ਵਿਆਹ ਤੇ ਡੱਬਾ ਦੇ ਗਿਆ, ਸਾਨੂੰ ਤਾਂ ਫਿਕਰ ਹੈ ਕਿਤੇ ਲੱਡੂਆਂ 'ਚ ਕੁਛ ਕੀਤਾ ਤਾਂ ਨਹੀਂ ਹੈ। ਕਿ ਵਹਿਮ ਕਿਉਂ ਕਰਦੇ ਹੋ ਤੁਸੀਂ? ਉਹ ਲੱਡੂਆਂ ਨਾਲੋਂ ਉਹਦੀ ਰਹਿਮਤ ਬੜੀ ਹੈ, ਪ੍ਰਭੂ ਦੀ ਕਿਰਪਾ ਬੜੀ ਆ। ਮੀਰਾ ਵਿਸ਼ਵਾਸ ਦੇ ਨਾਲ ਜ਼ਹਿਰ ਦੇ ਪਿਆਲੇ ਪੀ ਗਈ, ਬਾਲ ਨਹੀਂ ਵਿੰਗਾ ਹੋਇਆ, ਤਾਂ ਤੁਸੀਂ ਲੱਡੂਆਂ ਤੋਂ ਡਰੀ ਜਾਂਦੇ ਹੋ। ਆਪਣੇ ਰੱਬ ਤੇ ਵਿਸ਼ਵਾਸ ਹੋਵੇ ਤਾਂ ਬੰਦਾ ਫਿਕਰ ਨਹੀਂ ਕਰਦਾ। ਜਿੱਦਾਂ ਕਹਿੰਦੇ ਨਾ ਕਿ ਜਿਸ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਏ। ਉਹ ਜੇ ਮੈਨੂੰ ਆਪਣੇ ਸਾਈਂ ਤੇ ਯਕੀਨ ਹੈ ਤਾਂ ਦੁਨੀਆ ਦੀ ਕੋਈ ਤਾਕਤ ਮੇਰਾ ਬਾਲ ਵੀ ਵਿੰਗਾ। ਅੱਜ ਇਨਸਾਨ ਦੀ ਜ਼ਿੰਦਗੀ 'ਚ ਖੁਸ਼ੀਆਂ ਕਿਉਂ ਨਹੀਂ ਹੈ? ਕਿਉਂਕਿ ਇਨਸਾਨ ਨੂੰ ਆਪਣੇ ਰੱਬ ਤੇ ਵਿਸ਼ਵਾਸ ਘੱਟ ਹੈ। ਤਾਂ ਜਾਦੂ ਟੂਣਿਆਂ ਤੇ, ਗ੍ਰਹਿਾਂ ਤੇ, ਇਹਨਾਂ ਚੀਜ਼ਾਂ ਦਾ ਡਰ ਬੰਦੇ ਨੂੰ, ਸੱਚ ਦੱਸਿਓ, ਹੁੰਦਾ ਕਿ ਨਹੀਂ? ਹੁਣ ਕੋਈ ਤੁਹਾਨੂੰ ਕਹਿੰਦਾ ਵੀ ਸ਼ਮਸ਼ਾਨ ਘਾਟ 'ਚ ਭੂਤ ਹੈ, ਤੁਸੀਂ ਅੱਧੀ ਰਾਤ ਨੂੰ ਜਾਣ ਤੋਂ ਡਰਨਾ ਜਾਂ ਦਿਨੇ ਵੀ ਜਾਣ ਤੋਂ ਡਰਨਾ ਹੈ। ਤਾਂ ਜੇ ਬੰਦਾ ਰੱਖੇ ਜੇ ਭੂਤ ਹੈ ਭਾਈ, ਤਾਂ ਮੇਰਾ ਰੱਬ ਵੀ ਤਾਂ ਹੈ, ਮੈਂ ਨਹੀਂ ਡਰਦਾ, ਚਲੋ ਖੜਾ ਕਰੋ ਮੈਨੂੰ ਖੜਾ। ਤਾਂ ਬੰਦਾ ਸ਼ਮਸ਼ਾਨ 'ਚ ਵੀ ਹੱਸ ਕੇ, ਕਿਉਂਕਿ ਉਹਨੂੰ ਵਿਸ਼ਵਾਸ ਰੱਬ ਤੇ ਹੈ। ਜਿਹਨੂੰ ਰੱਬ ਤੇ ਵਿਸ਼ਵਾਸ ਹੈ, ਆਪਣੇ ਮਾਲਿਕ ਤੇ ਯਕੀਨ ਹੈ, ਉਹ ਹਰ ਜਗ੍ਹਾ ਖੁਸ਼ ਹੋਏਗਾ। ਤਾਂ ਜਿਹਨੂੰ ਰੱਬ ਤੇ ਯਕੀਨ ਨਹੀਂ ਹੈ, ਭੂਤਾਂ ਪ੍ਰੇਤਾਂ ਤੇ ਬੁਰਾਈਆਂ ਤੇ ਯਕੀਨ ਹੈ, ਆਪਣੇ ਘਰ 'ਚ ਬੈਠਾ ਵੀ ਡਰੀ ਜਾਏਗਾ। ਲੋਕੀ ਡਰਦੇ ਕਿ ਨਹੀਂ ਘਰਾਂ 'ਚ? ਜੀ ਮੈਂ ਘਰ 'ਚ ਬੈਠਾ, ਮੈਨੂੰ ਇਦਾਂ ਲੱਗਾ ਪਿੱਛੇ ਦੀ ਕੋਈ ਲੰਘ ਗਿਆ। ਮੈਂ ਘਰ 'ਚ ਬੈਠਾ ਸੀ, ਮੈਨੂੰ ਇਦਾਂ ਲੱਗਾ ਕੋਈ ਆਵਾਜ਼ ਆਈ। ਭਾਵੇਂ ਚੂਹਾ ਹੀ ਖੜਾਕਾ ਕਰੇ, ਉਹਨੂੰ ਇਦਾਂ ਲੱਗਦਾ ਕੁਝ ਹੋ ਰਿਹਾ ਹੈ, ਕਿਉਂਕਿ ਡਰ ਬੁਰਾਈ ਤੇ ਹੈ। ਇਸ ਲਈ ਅਸੀਂ ਇੱਕੋ ਹੀ ਗੱਲ ਕਵਾਂਗੇ, ਜੇ ਤੁਸੀਂ ਵੀ ਜੀਵਨ ਦਾ ਆਨੰਦ ਲੈਣਾ ਹੈ, ਠੀਕ ਹੈ, ਜੀਵਨ 'ਚ ਬਿਮਾਰੀਆਂ, ਤਕਲੀਫਾਂ, ਦੁੱਖ ਸੁੱਖ, ਮੁਸ਼ਕਿਲਾਂ ਆਉਂਦੀਆਂ ਹੈ, ਪਰ ਡਰਨ ਦੇ ਨਾਲ ਅਸੀਂ ਉਹਨਾਂ ਮੁਸ਼ਕਿਲਾਂ ਨੂੰ ਵਧਾ ਲੈਂਦੇ ਹਾਂ। ਤਾਂ ਜੇ ਅਸੀਂ ਆਪਣੇ ਮਾਲਿਕ ਤੇ ਰੱਬ ਤੇ ਯਕੀਨ ਕਰੀਏ ਤਾਂ ਉਹਨਾਂ ਮੁਸ਼ਕਿਲਾਂ ਦੇ ਹੱਲ ਵੀ ਹੁੰਦੇ ਆ। ਇਸ ਲਈ ਤਾਂ ਵਿਵੇਕਾਨੰਦ ਜੀ ਨੇ ਕਿਹਾ, ਬੜੀ ਪਿਆਰੀ ਗੱਲ ਕਹੀ ਕਿ कोई कहता है इस पर विश्वास करो, कोई कहता है उस पर विश्वास करो, मगर मैं कहता हूं भगवान पर विश्वास करो, तुम्हारी हर मुश्किल का हल हो जाएगा। ਇਹ ਵਿਵੇਕਾਨੰਦ ਜੀ ਦਾ ਵਚਨ ਹੈ। ਵਿਵੇਕਾਨੰਦ ਜੀ ਉਹ ਕਹਿੰਦੇ, कोई कहता ਹੈ, ਕੋਈ ਕਹਿੰਦਾ ਨਾ ਗ੍ਰਹਿ ਤੇ ਵਿਸ਼ਵਾਸ ਕਰੋ, ਤੇਰਾ ਗ੍ਰਹਿ ਵਿਗੜਿਆ ਹੋਇਆ ਹੈ। ਕੋਈ ਕਹਿੰਦਾ ਪੇੜ ਤੇ ਵਿਸ਼ਵਾਸ ਕਰੋ, ਤਾਂ ਲੋਕ ਪੇੜਾਂ ਨੂੰ ਤੁਰੇ ਆ ਪੂਜਣ। ਕੋਈ ਕਹਿੰਦਾ ਇਸ ਤੇ ਵਿਸ਼ਵਾਸ ਕਰੋ, ਤਾਂ ਬੰਦਾ ਉੱਧਰ ਤੁਰਿਆ ਹੋਇਆ ਹੈ। ਤੁਰ ਪੈਂਦੇ ਕਿ ਨਹੀਂ? ਜਿੱਦਾਂ ਹੀ ਕਈ ਵਾਰ ਉਹ ਕਹਾਣੀ ਦੱਸੀ ਦੀ ਨਾ ਕਿ ਇੱਕ ਵਾਰ ਇੱਕ ਚਿੱਟਾ ਕੁੱਤਾ ਦੌੜਾ ਦੌੜਾ ਗਿਆ, ਉਹਨੇ ਜਾ ਕੇ ਪੰਡਿਤ ਜੀ ਦੀ ਲੱਤ ਫੜ ਲਈ। ਇੱਕ ਜੋਤਸ਼ੀ ਸੀ, ਉਹਦੀ ਲੱਤ ਫੜ ਲਈ। ਉਹਨੇ ਇਦਾਂ ਦਾ ਮੁੱਚ ਮਾਰਿਆ, ਖੂਨ ਕੱਢ ਦਿੱਤਾ। ਤਾਂ ਉਹਨਾਂ ਨੇ ਕਿਹਾ, ਭਾਈ ਤੂੰ ਮੈਨੂੰ ਕਿਉਂ ਮਾਰ ਰਿਹਾ? ਮੈਂ ਤਾਂ ਤੇਰਾ ਕੁਝ ਵਿਗਾੜਿਆ ਨਾ, ਤੇਰੇ ਪੱਥਰ ਮਾਰਿਆ, ਲਾਠੀ ਮਾਰੀ, ਮੇਰੀ ਲੱਤ ਤੇ ਮੁੱਚ ਕਿਉਂ ਮਾਰਿਆ ਤੂੰ? ਤਾਂ ਉਸ ਵੇਲੇ ਉਹ ਕਹਿੰਦਾ, ਜੀ ਤੁਸੀਂ ਕਹਿੰਦੇ ਵਿਗਾੜਿਆ ਨਹੀਂ, ਤੁਸੀਂ ਬਹੁਤ ਕੁਝ ਵਿਗਾੜਿਆ ਸਾਡਾ।
ਤੁਹਾਡੀ ਵਜ੍ਹਾ ਨਾਲ ਅਸੀਂ ਕਮਜ਼ੋਰ ਹੁੰਦੇ ਜਾ ਰਹੇ ਹਾਂ। ਉਹ ਭਾਈ, ਮੈਂ ਕੀ ਕੀਤਾ? ਮੈਂ ਕੀ ਕੀਤਾ? ਉਹ ਕਹਿੰਦਾ, ਤੁਸੀਂ ਨਹੀਂ ਕੀਤਾ ਤਾਂ ਹੋਰ ਕਿਹੜਾ ਕੀਤਾ? ਆ ਜਿਹੜਾ ਬੰਦਾ ਵੀ ਤੁਹਾਡੇ ਕੋਲ ਆਂਦਾ ਹੈ ਤਾਂ ਤੁਸੀਂ ਕਹਿੰਦੇ ਹੋ, ਤੇਰਾ ਗ੍ਰਹਿ ਭਾਰੀ ਹੈ, ਆ ਨਾ ਦੇਸੀ ਘੇ ਦੀ ਰੋਟੀ ਕਾਲੇ ਕੁੱਤੇ ਨੂੰ ਖਿਲਾ। ਨਹੀਂ, ਕਾਲੇ ਕੁੱਤੇ ਨੂੰ ਖਿਲਾ, ਚਿੱਟਿਆਂ ਨਾਲ ਤੁਹਾਡਾ ਕੀ ਵਿਗਾੜਿਆ? ਕਦੀ ਚਿੱਟਿਆਂ ਨੂੰ ਵੀ ਖਿਲਾ ਦਿਆ ਕਰੋ, ਕਾਲੇ ਨੂੰ ਵੀ ਖਿਲਾਉਣ ਨਾਲ ਗ੍ਰਹਿ ਟਲਦੇ ਆ। ਅਸੀਂ ਵੀ ਤਾਂ ਕਹਿ ਦਿੰਦੇ ਕਿ ਨਹੀਂ? ਸੋ ਦੱਸਣਾ ਕੀ ਚਾਹੁੰਦੇ ਕਿ ਆ ਫਲਾਣੇ ਜਾਨਵਰ ਨੂੰ ਰੋਟੀ ਖਿਲਾ ਦੇ। ਹਾਂ, ਠੀਕ ਹੈ, ਪਸ਼ੂ ਪੰਛੀਆਂ ਨੂੰ ਦਾਣਾ ਪਾਣਾ ਅੱਛੀ ਗੱਲ ਹੈ, ਪਰ ਇਹ ਸੋਚ ਕੇ ਪਾਣਾ ਕਿ ਇਹਨਾਂ ਨੂੰ ਦਾਣਾ ਪਾ ਕੇ ਮੇਰੇ ਗ੍ਰਹਿ ਠੀਕ ਹੋ ਜਾਣਗੇ, ਇਹ ਨਾ ਸਮਝੀਏ। ਹਾਂ, ਇਹ ਗੱਲ ਹੈ ਕਿ ਕਿਸੇ ਭੁੱਖੇ ਨੂੰ ਖਿਲਾਣਾ ਨੇਕੀ ਹੈ ਔਰ ਨੇਕੀ ਕੀਤੀ ਕੰਮ। ਪਰ ਅਸੀਂ ਇੱਕ ਕਹਿੰਦੇ ਰੱਬ ਤੇ ਵਿਸ਼ਵਾਸ ਕਰਨਾ ਛੱਡ ਕੇ ਜਦੋਂ ਇਦਾਂ ਦੀਆਂ ਗੱਲਾਂ ਤੇ ਵਿਸ਼ਵਾਸ ਕਰਦੇ ਕਿ ਇਹ ਮੇਰੇ ਦੁੱਖਾਂ ਨੂੰ ਦੂਰ ਕਰ ਸਕਦਾ ਹੈ ਜਾਂ ਇਹ ਮੇਰੀਆਂ ਪਰੇਸ਼ਾਨੀਆਂ ਨੂੰ ਦੂਰ ਕਰ ਸਕਦਾ ਹੈ, ਤਾਂ ਉਸ ਲਈ ਅਸੀਂ ਭਰਮ 'ਚ ਪੈ ਜਾਂਦੇ ਹਾਂ। ਤਾਂ ਹੀ ਕਿਹਾ ਜਾਂਦਾ, ਉਹ ਗੁਰੂ ਰਹਿਬਰ ਸਾਨੂੰ ਰੱਬ ਨਾਲ ਜੁੜਨ ਦਾ ਰਸਤਾ ਦਿਖਾਉਂਦੇ ਆ, ਆਪਣੇ ਅੰਦਰ ਬੈਠੀ ਸ਼ਕਤੀ ਤੇ ਵਿਸ਼ਵਾਸ ਕਰਨਾ ਸਿਖਾਉਂਦੇ ਆ ਕਿ ਜਿਸ ਪ੍ਰਮਾਤਮਾ ਨੇ ਤੁਹਾਨੂੰ ਪੈਦਾ ਕੀਤਾ ਹੈ, ਜੇ ਤੁਹਾਡੇ ਜੀਵਨ 'ਚ ਪ੍ਰੋਬਲਮ ਆਈ ਹੈ ਤਾਂ ਉਹ ਠੀਕ ਵੀ ਉਹ, ਕਿਉਂਕਿ ਜਿਹੜਾ ਬਣਾ ਸਕਦਾ ਉਹ ਠੀਕ ਵੀ। ਜਰਾ ਸੋਚ ਕੇ ਦੇਖੋ। ਹੁਣ ਇਹ ਗੱਲ ਸਿੰਪਲ ਜਿਹਾ ਇੱਕ ਸਵਾਲ ਹੈ ਕਿ ਅਗਰ ਤੁਸੀਂ ਫਰਜ਼ ਕਰੋ ਕੋਈ ਗੱਡੀ ਲੈਂਦੇ ਹੋ, ਉਦਾਹਰਨ ਲੈ ਲਓ, ਕੋਈ ਫੋਰਚੂਨਰ ਲੈ ਲਈ ਤੁਸੀਂ ਟੋਇਟਾ ਦੇ ਸ਼ੋਰੂਮ ਚੋਂ ਲੈ ਲਈ। ਹੁਣ ਉਹ ਲੈ ਕੇ ਤੁਸੀਂ ਆਂਦੇ ਹੋ ਤੇ ਇੰਜਣ 'ਚ ਆ ਗਈ ਕੋਈ ਖਰਾਬੀ। ਕਾਹਦੇ 'ਚ ਖਰਾਬੀ ਆ ਗਈ? ਇੰਜਣ 'ਚ। ਤਾਂ ਹੁਣ ਤੁਸੀਂ ਕੀ ਕਰੋਗੇ? ਉਹਦੀ ਖਰਾਬੀ ਕਿੱਥੋਂ ਠੀਕ ਕਰੋਗੇ? ਤੁਸੀਂ ਵਾਪਸ ਉਹਨੂੰ ਸ਼ੋਰੂਮ ਹੀ ਭੇਜੋਗੇ, ਕਿਉਂਕਿ ਤੁਹਾਨੂੰ ਪਤਾ ਜਿਹੜਾ ਇਹ ਕੰਪਨੀ ਗੱਡੀ ਬਣਾ ਸਕਦੀ ਹੈ, ਅਗਰ ਇਹ 'ਚ ਖਰਾਬੀ ਆ ਗਈ, ਉਹਨੂੰ ਠੀਕ ਵੀ ਕਰ ਸਕਦੀ ਕਿ ਨਹੀਂ? ਸਮਝਣਾ। ਜਾਂ ਉਹ ਕੰਪਨੀ ਨੇ ਆਪਣੇ ਮਕੈਨਿਕ ਰੱਖੇ ਹੁੰਦੇ ਆ, ਸਮਝ ਦਿੱਤੀ ਹੁੰਦੀ ਹੈ ਮਕੈਨਿਕਾਂ ਨੂੰ ਕਿ ਭਾਈ, ਇਹ ਗੱਡੀ ਪ੍ਰੋਬਲਮ ਆ ਜਾਵੇ, ਤੁਸੀਂ ਚੈੱਕ ਕਰੋ, ਇਹਨੂੰ ਠੀਕ ਕਰੋ। ਸਮਝਦੇ ਹੋ ਕਿ ਨਹੀਂ? ਫਿਰ ਉਹ ਗੱਡੀ ਠੀਕ ਵੀ ਹੋ ਜਾਂਦੀ ਹੈ ਕਿ ਨਹੀਂ? ਤਾਂ ਉਸ ਵੇਲੇ ਅਗਰ ਬੰਦਾ ਕਿਸੇ ਨੂੰ ਪੁੱਛੇ ਜੀ, ਕਿਹੜੇ ਕੁੱਤੇ ਨੂੰ ਰੋਟੀ ਖਿਲਾਵਾਂ, ਇੰਜਣ ਠੀਕ ਹੋ ਜਾਵੇ, ਕਿਹੜੇ ਪੇੜ ਦੀ ਜੜ੍ਹ 'ਚ ਪਾਣੀ ਪਾਵਾਂ ਤਾਂ ਇੰਜਣ ਠੀਕ ਹੋ ਜਾਵੇ, ਹੋ ਜਾਏਗਾ ਠੀਕ? ਭਾਈ, ਇਹ ਜਿਹੜੀ ਕੰਪਨੀ ਨੇ ਬਣਾਈ ਹੈ, ਉਹਦੇ ਕੋਲ ਹੀ ਜਾਣਾ ਪੈਣਾ ਹੈ, ਉਹਦੇ ਕਾਰੀਗਰ ਨਾਲ ਗੱਲ ਕਰਨੀ ਪੈਣੀ ਹੈ, ਫਿਰ ਠੀਕ ਹੋਣੀ ਹੈ। ਇਸੇ ਤਰ੍ਹਾਂ ਤੁਹਾਨੂੰ ਵੀ ਕਹਾਂ, ਤੁਹਾਨੂੰ ਬਣਾਉਣ ਵਾਲਾ ਕਿਹੜਾ ਹੈ? ਉਹ ਪਰਮਪਿਤਾ ਪਰਮਾਤਮਾ। ਜਦੋਂ ਕੋਈ ਦੁੱਖ ਆਵੇ, ਉਹਨੂੰ ਯਾਦ ਕਰੋ, ਉਹਦਾ ਸਿਮਰਨ ਕਰੋ, ਉਹਦੀ ਬੰਦਗੀ ਕਰੋ। ਤਾਂ ਹੀ ਤਾਂ ਕਿਹਾ ਗਿਆ ਹੈ ਕਿ ਸਭ ਦੁੱਖੋਂ ਕਾ ਔਸ਼ਧ, ਸਾਰੇ ਦੁੱਖਾਂ ਦੀ ਦਵਾ ਤਾਂ ਉਹਦੀ ਬੰਦਗੀ ਹੈ, ਨਾਮ ਹੈ। ਉਹ ਆਪਣੇ ਰੱਬ ਦਾ ਨਾਮ ਵਿਸ਼ਵਾਸ ਨਾਲ ਲੈ ਕੇ, ਉਹਨੂੰ ਯਾਦ ਕਰਕੇ, ਅਗਰ ਕੋਈ ਵੀ ਤਕਲੀਫ ਹੈ, ਪ੍ਰਾਰਥਨਾ ਕਰਕੇ ਤਾਂ ਦੇਖੋ, ਉਹਦੇ ਅੰਦਰ ਤਾਕਤ ਹੈ, ਸ਼ਕਤੀ ਹੈ, ਜੋ ਤੁਹਾਨੂੰ ਬਣਾ ਸਕਦਾ, ਤੁਹਾਨੂੰ ਵਿਗੜਿਆਂ ਨੂੰ ਠੀਕ ਵੀ ਕਰ ਸਕਦਾ ਕਿ ਨਹੀਂ?
ਇਸ ਲਈ ਪਰ ਇਨਸਾਨ ਵਿਸ਼ਵਾਸ ਹੀ ਨਹੀਂ ਕਰਦਾ, ਯਕੀਨ ਹੀ ਨਹੀਂ ਕਰਦਾ। ਬੰਦੇ ਨੂੰ ਕੋਈ ਕਹਿ ਦੇਵੇ ਨਾ, ਆ ਤੇਰੇ ਗ੍ਰਹਿ ਮਾੜੇ, ਉੱਤੇ ਯਕੀਨ ਹੋ ਜਾਣਾ। ਤਾਂ ਬੰਦਾ ਸੋਚੇ, ਗ੍ਰਹਿ ਕਿੱਦਾਂ ਮੇਰੇ ਮਾੜੇ ਹੋ ਸਕਦੇ ਐ? ਕਿਉਂਕਿ ਮੈਨੂੰ ਵੀ ਮੇਰੇ ਮਾਲਿਕ ਨੇ ਬਣਾਇਆ, ਗ੍ਰਹਿਾਂ ਨੂੰ ਵੀ ਮੇਰੇ ਮਾਲਿਕ ਨੇ ਬਣਾਇਆ। ਤਾਂ ਜਿਹੜੀ ਚੀਜ਼ ਮੇਰੇ ਮਾਲਿਕ ਨੇ ਬਣਾਈ ਹੈ, ਉਹ ਮੇਰੇ ਵਾਸਤੇ ਮਾੜੀ ਕਿੱਦਾਂ ਹੋ ਸਕਦੀ ਹੈ? ਹੋ ਸਕਦੀ ਹੈ? ਜਰਾ ਸੋਚ ਕੇ ਦੇਖੋ। ਅੱਜ ਕਈ ਬੰਦੇ ਨਾ ਦੇਖਿਆ ਕਿ ਅਖਬਾਰ ਦੇ ਉੱਪਰ ਰਾਸ਼ੀਆਂ ਦੇਖ ਦੇਖ ਕੇ, ਅੱਜ ਮੇਰੀ ਰਾਸ਼ੀ 'ਚ ਕੀ ਲਿਖਿਆ ਹੈ? ਉਹ ਭਾਈ, ਰਾਸ਼ੀਆਂ 12 ਹੈ ਤਾਂ ਲੋਕ ਅਰਬਾਂ ਹੀ ਹੈ। ਸਮਝਦੇ ਹੋ ਕਿ ਨਹੀਂ? ਇਸ ਕਰਕੇ ਇੱਕ ਦੀ ਬੰਦਾ ਕਹਿੰਦਾ, ਫਰਜ਼ ਕਰੋ ਕਿਸੇ ਨਾਮ ਕੱਕੇ ਤੋਂ ਹੈ, ਕਿਸੇ ਨਾਮ ਲੱਲੇ ਤੋਂ ਹੈ। ਹੁਣ ਜੇ ਲੱਲੇ ਸ਼ਬਦ ਤੋਂ, ਲਾ ਸ਼ਬਦ ਤੋਂ ਨਾਮ ਲੱਖਾਂ ਦੇ ਹੋਣਗੇ, ਪਰ ਰਾਸ਼ੀ ਤਾਂ ਇੱਕੋ ਹੀ ਹੈ। ਸਮਝਦੇ ਹੋ ਕਿ ਨਹੀਂ? ਪਰ ਹਰੇਕ ਦਾ ਦਿਨ ਡਿਫਰੈਂਟ ਹੈ, ਹਰੇਕ ਦੀ ਖੁਰਾਕ ਡਿਫਰੈਂਟ ਹੈ, ਹਰੇਕ ਦੇ ਵਿਚਾਰ, ਹਰੇਕ ਦੀ ਜ਼ਿੰਦਗੀ। ਹੁਣ ਜੇ ਬੰਦਾ ਇਹਦੇ ਭੁਲੇਖੇ ਚਲੇ ਤਾਂ ਫਿਰ ਤਾਂ ਪੁੱਛਣਾ ਚਾਹਾਂਗੇ ਕਿ ਕ੍ਰਿਸ਼ਨ ਦੀ ਰਾਸ਼ੀ ਔਰ ਕੰਸ ਦੀ ਰਾਸ਼ੀ ਕਿੰਨੀਆਂ ਸੀ? ਇੱਕੋ ਹੀ ਸੀ ਨਾ, ਕੱਕੇ ਤੇ ਕ੍ਰਿਸ਼ਨ, ਕੱਕੇ ਤੇ ਕੰਸ। ਹੁਣ ਫਰਕ ਕੀ ਸੀ? ਫਰਕ ਰਾਸ਼ੀ ਨਾਲ ਨਹੀਂ ਹੁੰਦਾ, ਨਾਮ ਨਾਲ ਨਹੀਂ ਹੁੰਦਾ, ਫਰਕ ਹੁੰਦਾ ਸਾਡੀ ਕਰਨੀ ਨਾਲ। ਜਿੱਥੇ ਕੰਸ ਨੂੰ ਸ਼ੈਤਾਨ ਕਿਹਾ ਗਿਆ, ਰਾਖਸ਼ ਕਿਹਾ ਗਿਆ, ਉੱਥੇ ਸ਼੍ਰੀ ਕ੍ਰਿਸ਼ਨ ਨੂੰ ਭਗਵਾਨ ਕਿਹਾ ਸੀ। ਫਰਕ ਕੀ ਹੈ? ਫਰਕ ਹੈ ਕਰਮਾਂ 'ਚ, ਕਰਨੀ ਕੀ ਹੈ। ਸੋ ਰਾਸ਼ੀਆਂ ਦੇ ਚੱਕਰ 'ਚ ਨਾ ਪਾਓ, ਆਪਣੀ ਕਰਨੀ ਦੇਖੋ। ਅਗਰ ਸਾਡੀ ਕਰਨੀ ਅੱਛੀ ਹੈ ਤੇ ਅਸੀਂ ਇਨਸਾਨ ਤੋਂ ਭਗਵਾਨ, ਅਗਰ ਕਰਨੀ ਮਾੜੀ ਹੈ ਤੇ ਅਸੀਂ ਇਨਸਾਨ ਤੋਂ ਸ਼ੈਤਾਨ ਵੀ। ਸੋ ਰਾਸ਼ੀਆਂ ਨਾਲ ਫਰਕ ਨਹੀਂ ਪੈਂਦਾ, ਰਾਸ਼ੀਆਂ ਦੇ ਚੱਕਰ 'ਚ ਨਾ ਪਾਓ। ਆ ਜਿਹੜੇ ਸਵੇਰੇ ਸਵੇਰੇ ਅਖਬਾਰ ਲੈ ਕੇ ਬਹਿ ਜਾਂਦੇ, ਮੇਰੀ ਰਾਸ਼ੀ 'ਚ ਕੀ ਲਿਖਿਆ? ਕੁਝ ਨਹੀਂ ਲਿਖਿਆ। ਉਹ ਲਿਖਣ ਵਾਲੇ ਵੀ ਜਿਹੜੇ ਬੈਠੇ ਆ ਨਾ ਉੱਥੇ, ਉਹਨਾਂ ਨੂੰ ਪੈਸੇ ਦਿੱਤੇ ਜਾਂਦੇ ਆ ਰਿਪੋਰਟ, ਭਾਈ ਲਿਖ ਦੇ ਜੋ ਲਿਖਣਾ ਹੈ। ਸਮਝਦੇ ਹੋ ਕਿ ਨਹੀਂ? ਇਹਦਾ ਆਪ ਸੋਚ ਕੇ ਦੇਖੋ, ਸਮਝ ਕੇ ਦੇਖੋ ਥੋੜਾ ਜਿਹਾ ਚੀਜ਼ ਨੂੰ। ਇਹਦਾ ਫਿਰ ਤਾਂ ਹੋਵੇ ਬੰਦਾ ਰਾਸ਼ੀ ਇੱਕ ਆ ਤਾਂ ਸਾਰਾ ਕੰਮ ਇਹ ਇੱਕੋ ਹੀ ਕਰ ਰਿਹਾ ਅੱਜ, ਉਹ ਵੀ ਉੱਥੇ ਉਹੀ ਕਰ ਰਿਹਾ ਤੇ ਇਹ ਵੀ ਉਹੀ। ਸੋ ਦੱਸਣਾ ਕੀ ਚਾਹੁੰਦੇ ਆ, ਅਗਰ ਸਾਡੇ ਨਾਮ ਸਾਡਾ ਕੋਈ ਵੀ ਹੋਵੇ, ਪਰਮਾਤਮਾ ਕਹਿੰਦਾ ਮੈਨੂੰ ਨਾਮ ਨਾਲ ਫਰਕ ਨਹੀਂ ਪੈਂਦਾ, ਤੇਰੇ ਰੰਗ ਰੂਪ ਨਾਲ ਫਰਕ ਨਹੀਂ ਪੈਂਦਾ। ਫਰਕ ਜਦ ਵੀ ਪੈਂਦਾ ਹੈ, ਤੇਰੇ ਅਮਾਲਾਂ ਨਾਲ ਪੈਂਦਾ, ਤੇਰੇ ਅਮਲਾਂ ਨਾਲ ਪੈਂਦਾ, ਤੇਰੀ ਕਰਨੀ ਨਾਲ ਪੈਂਦਾ ਹੈ। ਅਗਰ ਤੇਰੇ ਕਰਮ ਵਿਸ਼ਵਾਸ ਵਾਲੇ ਹੈ, ਕਰਮ ਅੱਛੇ ਹੈ, ਕਰਮ ਨੇਕ ਹੈ, ਤੂੰ ਮੇਰੇ ਤੇ ਯਕੀਨ ਰੱਖੂਗਾ ਤਾਂ ਤੇਰੀ ਹਰ ਮੁਸ਼ਕਿਲ ਦਾ ਹੱਲ ਹੋਏਗਾ।